B D P O Nabha Baljit Kaur Khalsa ਨੇ ਮੁੜ ਜੁਆਇਨ ਕੀਤਾ, ਜੋ ਕਿ ਏਡੀਸੀ ਦੀ ਅ, ਸਕੀ ਭੈਣ ਆ। ਬਿਲਕੁਲ ਪਹਿਲਾਂ ਵੀ ਕਾਫੀ ਲੰਮਾ ਸਮਾਂ ਉਹਨਾਂ ਨੇ ਇਸ ਨਾਭਾ ਅ, ਦੇ ਵਿੱਚ ਕੰਮਕਾਜ ਕੀਤਾ। ਉਸ ਕੰਮ ਨੂੰ ਵੇਖਦੇ ਹੀ ਮੁੜ ਉਹਨਾਂ ਨੂੰ ਇਸ ਸੀਟ ਤੇ ਦੁਬਾਰਾ ਬਿਰਾਜਮਾਨ ਕੀਤਾ, ਕਿਉਂਕਿ ਇਲੈਕਸ਼ਨ ਦੌਰਾਨ ਇਲੈਕਸ਼ਨ ਕਮਿਸ਼ਨ ਵੱਲੋਂ ਉਹਨਾਂ ਦੀ ਬਦਲੀ ਕੀਤੀ ਗਈ ਸੀ। ਬਦਲੀ ਤੋਂ ਬਾਅਦ ਜਦੋਂ ਚੋਣਾਂ ਅ, ਸਮਾਪਤ ਹੋ ਜਾਂਦੀਆਂ ਨੇ, ਚੋਣ ਜਾਬਤਾ ਖਤਮ ਹੋ ਜਾਂਦਾ, ਉਸ ਤੋਂ ਬਾਅਦ ਫਿਰ ਇੱਕ ਵਾਰ ਉਹ ਨਾਭਾ B D P O ਦਫ਼ਤਰ ਦਾ ਚਾਰਜ ਸੰਭਾਲਦੇ। ਕਿਸ ਤਰ੍ਹਾਂ ਦੇਖਦੇ ਹੋ, ਮੁੜ ਫਿਰ ਸਰਕਾਰ ਨੇ ਤੁਹਾਨੂੰ ਇਸ ਸੀਟ ਤੇ ਸੁਸ਼ੋਭਿਤ ਕੀਤਾ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ ਕਿ ਮੈਨੂੰ ਇੱਥੇ ਸੇਵਾਵਾਂ ਨਿਭਾਉਣ ਦਾ ਬਲਾਕ ਨਾਭਾ ਦੇ ਵਿੱਚ ਦੁਬਾਰਾ ਮੌਕਾ ਮਿਲਿਆ ਜੀ। ਪਰਮਾਤਮਾ ਦੀ ਕਿਰਪਾ ਹੈਗੀ ਅਤੇ ਇਸ ਬਲਾਕ ਨੂੰ ਜਿਹੜਾ ਹੈਗਾ ਅਸੀਂ ਵਿਕਾਸ ਦੇ ਪੱਖੋਂ ਅੱਗੇ ਲੈ ਕੇ ਜਾਵਾਂਗੇ। ਇਸ ਬਲਾਕ ਦੇ ਵਿੱਚ ਨਾ ਜੀ ਵੀਹ ਪੰਜਾਹ ਪਰਸੈਂਟ ਬੀਬੀਆਂ ਜਿਹੜੀਆਂ ਹੈਗੀਆਂ ਸਰਪੰਚ, ਉਹਨਾਂ 'ਚ ਬਹੁਤ ਜ਼ਿਆਦਾ ਖੁਸ਼ੀ ਦੀ ਜਿਹੜੀ ਹੈਗੀ ਹੈ ਲਹਿਰ ਹੈ ਅਤੇ ਇਸ ਕਰਕੇ ਅਸੀਂ ਬੀਬੀਆਂ ਲਈ ਵੀ ਕੋਈ ਖਾਸ ਉਪਰਾਲੇ ਕਰਾਂਗੇ।
ਬਿਲਕੁਲ, ਚੋਣ ਕਮਿਸ਼ਨ ਨੇ ਕਿਉਂ ਤੁਹਾਡੀ ਬਦਲੀ ਕੀਤੀ ਗਈ ਸੀ? ਅਕਾਲੀ ਦਲ ਵੱਲੋਂ ਇਲਜ਼ਾਮ ਲਗਾਏ ਗਏ ਸੀ ਬਲਜੀਤ ਕੌਰ ਨੇ ਅਮ, ਕੋਈ ਧੱਕਾਸ਼ਾਹੀ ਕੀਤੀ ਹੈ?
ਨਹੀਂ ਜੀ, ਮੈਂ ਤਾਂ ਕੋਈ ਧੱਕਾਸ਼ਾਹੀ ਨਹੀਂ ਕੀਤੀ, ਬੇਬੁਨਿਆਦ ਸੀਗੇ ਉਹ ਜਿਹੜੇ ਇਲਜ਼ਾਮ ਸੀ।
ਅ, ਕੀ ਅ, ਫਿਰ ਇਹ- ਇੰਨਾ ਐਕਸ਼ਨ ਕਿਉਂ ਲੈਣਾ ਪਿਆ ਚੋਣ ਕਮਿਸ਼ਨ ਨੂੰ? ਤੁਹਾਨੂੰ ਸਰਕਾਰ ਨੇ ਮੁੜ ਫੇਰ ਲਗਾਇਆ।
ਇਹ ਤਾਂ ਉਹੀ ਦੱਸ ਸਕਦੇ ਜੀ, ਪੁੱਛ ਲਿਓ ਉਹਨਾਂ ਨੂੰ।
ਹੂੰ ਅਕਾਲੀ ਦਲ ਨੇ ਤਾਂ ਬਹੁਤ ਵਿਰੋਧ ਕੀਤਾ ਸੀ, ਪਰ ਅਕਾਲੀ ਦਲ ਅੱਜ ਵੀ ਖੁਸ਼ ਨਹੀਂ ਹੈਗਾ ਤੁਹਾਡੀ ਜੁਆਇਨਿੰਗ ਤੇ।
ਹਾਂਜੀ। ਫਿਰ ਮੈਂ ਕੀ ਕਰ ਸਕਦੀ ਹਾਂ ਜੀ ਕਿਸੇ ਨੂੰ?
ਹੂੰ
ਠੀਕ ਹੈ, ਕੋਈ ਖੁਸ਼ ਹੈ, ਕੋਈ ਨਹੀਂ, ਇਹ ਮੈਂ ਤਾਂ ਨਹੀਂ ਦੱਸ ਸਕਦੀ। ਹਾਂ, thank you ਜੀ।
ਪਰ ਸਰਕਾਰ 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 ਖੁਸ਼ ਆ ਤੁਹਾਡੇ ਤੇ?
ਸਾਰੇ ਹੀ ਖੁਸ਼ ਨੇ ਜੀ, ਵੱਖ-ਵੱਖ ਸਾਰੇ ਜਿੰਨੇ ਪਬਲਿਕ ਹੈਗੀ ਆ, ਪੰਚਾਇਤਾਂ। ਹਾਂਜੀ,
ਪੰਚਾਇਤਾਂ ਵੀ ਤੁਹਾਡਾ ਬਹੁਤ ਸਨਮਾਨ ਕਰ ਰਹੀਆਂ, ਰੋਜ਼ ਤੁਹਾਨੂੰ ਗੁਲਦਸਤੇ ਦੇ ਰਹੇ ਨੇ, ਕੋਈ ਲੱਡੂਆਂ ਦੇ ਡੱਬੇ ਲੈ ਕੇ ਆਉਂਦਾ, ਕੋਈ ਬਰਫੀ ਦੇ ਡੱਬੇ ਲੈ ਕੇ ਆ ਰਿਹਾ।
ਕੱਲੀਆਂ ਪੰਚਾਇਤਾਂ ਨਹੀਂ ਜੀ, ਹਰ ਇੱਕ ਵਰਗ। ਮੈਂ ਇੱਕ ਸਰਬ ਸਾਂਝੀ ਪ੍ਰਸ਼ਾਸਨਿਕ ਅਧਿਕਾਰੀ ਮੈਨੂੰ ਕਹਿੰਦੇ ਨੇ ਸਾਰੇ ਲੋਕ, ਕੋਈ ਇੱਕ ਨਹੀਂ, ਮਤਲਬ ਜਿਨ੍ਹਾਂ ਦਾ ਕੋਈ ਰਾਜਨੀਤੀ ਜਾਂ ਕੋਈ ਮੇਰੇ ਨਾਲ ਮੇਰੇ ਤੱਕ ਕਿਸੇ ਨੂੰ ਕੰਮ ਨਹੀਂ, ਉਹ ਵੀ ਆ ਰਹੇ ਨੇ ਸੰਗਤ।
ਹੂੰ ਜਿਨ੍ਹਾਂ ਨੇ ਵਿਰੋਧ ਕੀਤਾ ਤੇ ਉਹ ਵੀ ਆ ਰਹੇ ਨੇ।
ਇਹ ਤਾਂ ਨਹੀਂ ਪਤਾ ਜੀ ਕਿਹਨੇ ਵਿਰੋਧ ਕੀਤਾ ਮੇਰਾ, ਪਰ ਮੈਂ ਤਾਂ ਇਹ ਦੇਖਿਆ ਵੀ ਹਰ ਇੱਕ ਇਨਸਾਨ ਆ ਰਿਹਾ ਜੀ, ਉਹਨੂੰ ਖੁਸ਼ੀ ਹੋਈ ਹੈ। ਕਿਸੇ ਨੇ ਮੈਨੂੰ ਤਾਂ ਵੈਸੇ ਪਤਾ ਨਹੀਂ ਵੀ ਕਿਸੇ ਨੇ ਮੇਰੀ ਗਮ ਗਮ ਆਉਣ 'ਤੇ ਨਾਰਾਜ਼ਗੀ ਪ੍ਰਗਟਾਈ ਹੈ। Thank you.
ਨਹੀਂ, ਚੋਣਾਂ ਦੌਰਾਨ ਚੋਣਾਂ ਦੌਰਾਨ ਜਿਹੜੇ ਲੋਕਾਂ ਨੇ ਵਿਰੋਧ ਕੀਤਾ ਉਹ ਵੀ ਹੁਣ ਗੁਲਦਸਤੇ ਦੇ ਕੇ ਜਾ ਰਹੇ ਨੇ।
ਪਤਾ ਨਹੀਂ ਜੀ, thank you so much. ਹਾਂਜੀ।
ਅ, ਬਿਲਕੁਲ, ਅ, ਬਲਜੀਤ ਕੌਰ ਖਾਲਸਾ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਮੇਰੀਆਂ ਪਿਛਲੀ ਕਾਰਗੁਜ਼ਾਰੀ ਨੂੰ ਵੇਖਦਿਆਂ ਮੈਨੂੰ ਮੁੜ ਅ, ਬਹਾਲ ਕਰਕੇ ਅਤੇ ਮੈਨੂੰ ਇਸ ਸੀਟ ਤੇ ਦੁਬਾਰਾ ਲਗਾਇਆ ਤੇ ਪੰ- ਪੰਚਾਇਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਕਿਉਂਕਿ ਪੰਜਾਹ ਪਰਸੈਂਟ ਬੀਬੀਆਂ ਨੇ ਜਿਹੜੀਆਂ ਸਰਪੰਚ ਨੇ, ਉਹਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ। ਹਰ ਰੋਜ਼ ਮੇਰਾ ਸਨਮਾਨ ਆ ਜਿਹੜਾ ਉਹ ਕੀਤਾ ਜਾ ਰਿਹਾ ਇੱਕ ਚੰਗੀ ਕਾਰਗੁਜ਼ਾਰੀ ਨੂੰ ਵੇਖਦਿਆਂ। ਨਾਭਾ ਤੋਂ ਹਰਮੀਤ ਸਿੰਘ ਮਾਨ।